ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, ਈਟੀਟੀ ਤੇਈ ਸੌ ਚੌਂਹਠ ਭਰਤੀ ਦੇ ਲਈ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆਗਾ ਔਰ ਅਲੱਗ-ਅਲੱਗ ਗਰੁੱਪਾਂ ਵਿੱਚ ਇਹ ਨੋਟੀਫਿਕੇਸ਼ਨ ਸ਼ੇਅਰ ਕੀਤਾ ਜਾ ਰਿਹਾ ਹੈਗਾ। ਇਹ ਨੋਟੀਫਿਕੇਸ਼ਨ ਰੀਅਲ ਹੈ ਜਾਂ ਫੇਕ ਹੈ? ਆਓ ਜਾਣਦੇ ਹਾਂ ਅਸਲ ਸੱਚ ਕੀ ਆ। ਪੂਰੀ ਅਪਡੇਟ ਇਸ ਵੀਡੀਓ ਦੁਆਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਈਟੀਟੀ ਰਿਲੇਟਿਵ ਜਿੰਨੀਆਂ ਵੀ ਨਵੀਆਂ ਅਪਡੇਟ ਆਉਣ, ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋ ਚਲੋ ਲੈ ਕੇ ਚੱਲਦੇ ਹਾਂ ਤੁਹਾਨੂੰ ਇਹ ਨਵੀਂ ਨੋਟੀਫਿਕੇਸ਼ਨ ਦੇ ਉੱਪਰ ਔਰ ਜਾਣਦੇ ਹਾਂ ਕਿ ਕੀ ਲਿਖਿਆ ਹੋਇਆ ਨੋਟੀਫਿਕੇਸ਼ਨ ਵਿੱਚ ਅਤੇ ਇਸ ਦਾ ਅਸਲ ਸੱਚ ਕੀ ਹੈ। ਇਹ ਨੋਟੀਫਿਕੇਸ਼ਨ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਪਬਲਿਕ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਪੰਜਾਬ ਸਿੱਖਿਆ ਵਿਭਾਗ ਵੱਲੋਂ ਈਟੀਟੀ ਅਧਿਆਪਕਾਂ ਦੀਆਂ ਪੋਸਟਾਂ ਭਰਨ ਲਈ ਵਿਗਿਆਪਨ ਮਿਤੀ ਤਿੰਨ ਛੇ ਤਿੰਨ ਦੋ ਹਜ਼ਾਰ ਵੀਹ ਨੂੰ ਜਾਰੀ ਕੀਤਾ ਗਿਆ ਸੀ, ਜਿਸ ਦੇ ਅਨੁਸਾਰ ਜੋ ਅਲੱਗ-ਅਲੱਗ ਉਮੀਦਵਾਰਾਂ ਤੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ, ਜਿਸ ਦੇ ਵਿੱਚ ਬੀਐਡ ਨੂੰ ਐਲੀਜੀਬਲ ਮੰਨਿਆ ਗਿਆ ਸੀ। ਬਟ ਬਾਅਦ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਇਸ ਦੇ ਉੱਪਰ ਆਦੇਸ਼ ਜਾਰੀ ਕੀਤੇ ਗਏ ਸੀ, ਜਿਸ ਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਸਾਥੀਆਂ ਨੇ ਬੀਐਡ ਕੀਤੀ ਹੋਈ ਆ, ਉਹ ਸਾਥੀ ਇਸ ਪੋਸਟਾਂ ਦੇ ਵਿੱਚ ਐਲੀਜੀਬਲ ਨਹੀਂ ਹੋਣਗੇ। ਇਸ ਦੇ ਨਾਲ ਸੈਕੰਡ ਲਾਈਨ ਦੇ ਵਿੱਚ ਇੱਕ ਹੋਰ ਗੱਲ ਲਿਖੀ ਹੋਈ ਹੈ ਜੋ ਕਿ ਸਭ ਦੇ ਲਈ ਬਹੁਤ ਖਾਸ ਹੈ। ਐਨ ਆਈ ਓ ਐਸ ਦੇ ਜਿਨ੍ਹਾਂ ਨੇ ਡਿਪਲੋਮਾ ਕੀਤਾ ਹੋਇਆ ਸੀ ਐਲੀਮੈਂਟਰੀ ਐਜੂਕੇਸ਼ਨ ਦਾ, ਯਾਨੀ ਕਿ ਈਟੀਟੀ ਕੀਤੀ ਹੋਈ ਸੀਗੀ ਅਠਾਰਾਂ ਮਹੀਨਿਆਂ ਦੀ, ਉਹ ਸਟੂਡੈਂਟਸ ਵੀ ਇਹਨਾਂ ਪੋਸਟਾਂ ਦੇ ਵਿੱਚ ਐਲੀਜੀਬਲ ਨਹੀਂ ਮੰਨੇ ਜਾਣਗੇ। ਤਾਂ ਹੁਣ ਇਹਨਾਂ ਦੋਨਾਂ ਕੈਟਾਗਰੀ ਦੇ ਉਮੀਦਵਾਰਾਂ ਨੂੰ ਬਹੁਤ ਜ਼ਿਆਦਾ ਨਿਰਾਸ਼ ਹੋ ਰਿਹਾ ਕਿ ਐਨ ਆਈ ਓ ਐਸ ਦੇ ਅੰਡਰ ਜਿਹੜੇ ਸਟੂਡੈਂਟਸ ਹੈ ਉਹ ਵੀ ਐਲੀਜੀਬਲ ਨਹੀਂ ਹੈ, ਬੀਐਡ ਵਾਲੇ ਵੀ ਐਲੀਜੀਬਲ ਨਹੀਂ ਹੈ, ਬਟ ਦੂਜੇ ਸਟੂਡੈਂਟਸ ਖੁਸ਼ ਹੋ ਰਿਹਾ ਜਿਨ੍ਹਾਂ ਨੇ D L Ed section secret ਤੋਂ ਕੀਤੀ ਆਪਣੀ। ਹੁਣ ਇਹ ਜਾਣਦੇ ਹਾਂ ਆਪਾਂ ਕਿ ਇਹ ਨੋਟੀਫਿਕੇਸ਼ਨ ਸੱਚ ਹੈ ਜਾਂ ਫਿਰ ਫੇਕ ਹੈ। ਉਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਨੋਟੀਫਿਕੇਸ਼ਨ ਦਿਖਾਣਾ ਆਪਾਂ, ਜਿਹੜਾ ਕੁਝ ਦਿਨ ਪਹਿਲਾਂ ਹੀ ਜਾਰੀ ਕੀਤਾ ਗਿਆ ਸੀਗਾ। ਇਹ ਨੋਟੀਫਿਕੇਸ਼ਨ ਈਟੀਟੀ ਛਿਆਹਠ ਪੈਂਤੀ ਦੇ ਰਿਲੇਟਿਵ ਹੈ। ਇਹ ਨੋਟੀਫਿਕੇਸ਼ਨ ਆਇਆ ਸੀਗਾ ਔਰ ਇਹ ਨੋਟੀਫਿਕੇਸ਼ਨ ਐਜੂਕੇਸ਼ਨ ਡਿਪਾਰਟਮੈਂਟ ਦੀ ਅਫੀਸ਼ੀਅਲ ਵੈਬਸਾਈਟ ਉੱਪਰ ਅਪਲੋਡ ਕੀਤਾ ਹੈ। ਬਟ ਜੋ ਹੁਣ ਨੋਟੀਫਿਕੇਸ਼ਨ ਤੇਈ ਸੌ ਚੌਂਹਠ ਦਾ ਗਰੁੱਪਾਂ ਵਿੱਚ ਘੁੰਮ ਰਿਹਾ ਹੈਗਾ, ਉਹ ਵੈਬਸਾਈਟ 'ਤੇ ਕਿਤੇ ਵੀ ਦਿਖਾਈ ਨਹੀਂ ਦੇਵੇਗਾ। ਤੁਸੀਂ ਖੁਦ ਵੀ ਵੈਬਸਾਈਟ ਚੈੱਕ ਕਰ ਸਕਦੇ ਹੋ, ਮੈਂ ਵੀ ਚੈੱਕ ਕੀਤੀ ਸੀ, ਨਹੀਂ ਦਿਖਾਈ ਦਿੱਤਾ। ਹੁਣ ਇਹ ਨੋਟੀਫਿਕੇਸ਼ਨ ਇੱਕ ਵਾਰ ਕਿਉਂ ਦਿਖਾ ਰਿਹਾ ਤੁਹਾਨੂੰ, ਕੁਝ ਗੱਲਾਂ ਧਿਆਨ 'ਚ ਦੇਖੋ। ਇੱਥੇ ਨੰਬਰ ਦਿੱਤਾ ਹੈ, ਜੋ ਐਪਲੀਕੇਸ਼ਨ ਨੰਬਰ ਜੋ ਵੀ ਡਿਪਾਰਟਮੈਂਟ ਵੱਲੋਂ ਜਾਰੀ ਹੁੰਦਾ ਉਹਦਾ ਇੱਕ ਐਪਲੀਕੇਸ਼ਨ ਨੰਬਰ ਹੁੰਦਾ ਹੈ। ਇਸ ਦਾ ਐਪਲੀਕੇਸ਼ਨ ਨੰਬਰ ਹੈਗਾ, ਬਟ ਉਹ ਨੋਟੀਫਿਕੇਸ਼ਨ ਦਾ ਕੋਈ ਵੀ ਐਪਲੀਕੇਸ਼ਨ ਨੰਬਰ ਨਹੀਂ ਹੈ। ਦੂਸਰੇ ਪਾਸੇ ਇੱਥੇ ਤਰੀਕ ਮੈਂਸ਼ਨ ਕੀਤੀ ਹੁੰਦੀ ਹੈ, ਉਸ ਨੋਟੀਫਿਕੇਸ਼ਨ 'ਤੇ ਤੁਹਾਨੂੰ ਕਿਤੇ ਵੀ ਤਰੀਕ ਨਜ਼ਰ ਨਹੀਂ ਆਵੇਗੀ। ਉਸ ਤੋਂ ਬਾਅਦ ਉਸ ਨੋਟੀਫਿਕੇਸ਼ਨ ਵਿੱਚ ਜੋ ਸਿਗਨੇਚਰ ਕੀਤੇ ਹੋਏ ਆ, ਉਹ ਕੀਤੇ ਹੋਏ ਆ ਬਲੈਕ ਪੈਨ ਦੇ ਨਾਲ, ਬਟ ਇੱਥੇ ਦੇਖੋ ਬਲੂ ਪੈਨ ਯੂਜ਼ ਹੁੰਦਾ। ਕੋਈ ਵੀ ਤੁਸੀਂ ਨੋਟੀਫਿਕੇਸ਼ਨ ਦੇਖੋਗੇ ਡਿਪਾਰਟਮੈਂਟ ਵੱਲੋਂ ਜੋ ਜਾਰੀ ਹੁੰਦਾ, ਬਲੂ ਪੈਨ ਨਾਲ ਸਿਗਨੇਚਰ ਕੀਤੇ ਹੁੰਦੇ ਆ। ਤਾਂ ਇਹ ਚੀਜ਼ਾਂ ਵੀ ਤੁਹਾਨੂੰ ਉੱਥੇ ਦਿਖਾਈ ਦੇਣਗੀਆਂ। ਉਸ ਤੋਂ ਬਾਅਦ ਇੱਥੇ ਦੇਖੋ, ਹੁਣ ਸਾਰੇ ਵਰਡਿੰਗ ਸੇਮ ਲੈਟਰ 'ਚ ਲਿਖੇ ਹੋਏ ਆ ਔਰ ਸੇਮ ਤਰੀਕੇ ਨਾਲ ਲਿਖੇ ਹੋਏ ਆ। ਪਰ ਜੋ ਉਹ ਫੇਕ ਨੋਟੀਫਿਕੇਸ਼ਨ ਹੈ, ਉਸ ਦਾ ਤੁਸੀਂ ਦੇਖੋ, ਜੋ ਇੰਗਲਿਸ਼ ਵਰਡ ਲਿਖੇ ਹੋਏ ਆ ਇਹ ਲਾਈਟ ਹੈ, ਬਾਕੀ ਸਾਰੇ ਡਾਰਕ ਹੈ। ਔਰ ਇੱਥੇ ਤੁਹਾਨੂੰ ਸਿਗਨੇਚਰ ਵੀ ਦੱਸਿਆ, ਸਿਗਨੇਚਰ ਵੀ ਤੁਸੀਂ ਦੇਖੋ ਤਾਂ ਡੇਟ ਵੀ ਕਿਤੇ ਮੈਂਸ਼ਨ ਨਹੀਂ ਹੈ, ਐਪਲੀਕੇਸ਼ਨ ਨੰਬਰ ਵੀ ਨਹੀਂ ਲਿਖਿਆ ਹੋਇਆ। ਮਤਲਬ ਕਿ ਨੋਟੀਫਿਕੇਸ਼ਨ ਹੰਡਰਡ ਪਰਸੈਂਟ ਫੇਕ ਹੈ। ਡਿਪਾਰਟਮੈਂਟ ਵੱਲੋਂ ਇਸ ਦੇ ਸਬੰਧ ਵਿੱਚ ਹਾਲੇ ਤੱਕ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਇਸ ਕਰਕੇ ਜਿਹੜੇ ਇਹ ਨੋਟੀਫਿਕੇਸ਼ਨ ਪਾ ਕੇ ਬਾਕੀ ਸਾਥੀਆਂ ਨੂੰ ਗੁੰਮਰਾਹ ਕਰ ਰਿਹਾ, ਇਹਨੂੰ ਬੰਦ ਕਰਨਾ ਪਏਗਾ, ਨਹੀਂ ਤਾਂ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੇ ਸੰਬੰਧੀ ਡਿਪਾਰਟਮੈਂਟ ਵੀ ਐਕਸ਼ਨ ਲਵੇਗਾ ਕਿ ਜਿਹੜੇ ਫੇਕ ਨੋਟੀਫਿਕੇਸ਼ਨ ਪਾ ਕੇ ਸਟੂਡੈਂਟਸ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਨੋਟੀਫਿਕੇਸ਼ਨ ਇਸ ਕਰਕੇ ਪਾਈ ਜਾ ਰਿਹਾ ਕਿ ਸਟੂਡੈਂਟਸ ਆਪਸ ਵਿੱਚ ਭੜਕਣ, ਆਪਸ ਵਿੱਚ ਉਹਨਾਂ ਦੀ ਇੱਕ ਤਰੀਕੇ ਨਾਲ ਜੋ ਇਕੱਠ ਹੈ ਉਹ ਟੁੱਟੇ ਔਰ ਉਹ ਜੋ ਸਟੂਡੈਂਟਸ ਨੇ ਉਹ ਡਿਪਾਰਟਮੈਂਟ 'ਤੇ ਪ੍ਰੈਸ਼ਰ ਪਾਵੇ ਅਤੇ ਆਪਸ ਵਿੱਚ ਇੱਕ ਦੂਸਰੇ ਨਾਲ ਟੁੱਟ ਕੇ ਕੋਈ ਕੇਸ ਦੁਬਾਰਾ ਤੋਂ ਲਗਾਵੇ ਤਾਂ ਕਿ ਭਰਤੀ ਰੱਦ ਹੋਵੇ। ਇਹ ਇਹੋ ਜਿਹੇ ਲੋਕ ਇਸ ਕਰਕੇ ਕਰ ਰਿਹਾ ਕਿ ਭਰਤੀ ਰੱਦ ਹੋਵੇ ਔਰ ਇਹਨਾਂ ਨੂੰ ਜੁਆਇਨਿੰਗ ਨਾ ਮਿਲੇ। ਇਸ ਕਰਕੇ ਨੋਟੀਫਿਕੇਸ਼ਨ ਫੇਕ ਅਪਲੋਡ ਕੀਤੇ ਜਾ ਰਿਹਾ। ਤਾਂ ਅਜਿਹਾ ਕੋਈ ਵੀ ਨੋਟੀਫਿਕੇਸ਼ਨ ਆਉਂਦਾ ਹੈ, ਪਹਿਲਾਂ ਉਸ ਨੂੰ ਵੈਰੀਫਾਈ ਕਰੋ, ਫਿਰ ਹੀ ਗਰੁੱਪਾਂ ਵਿੱਚ ਸ਼ੇਅਰ ਕਰੋ। ਇਹ ਨਹੀਂ ਹੈ ਕਿ ਇੱਕ ਨੇ ਗਰੁੱਪ ਵਿੱਚ ਪਾਇਆ, ਤੁਸੀਂ ਉਸ ਨੂੰ ਚੱਕ ਕੇ ਹੋਰ ਗਰੁੱਪਾਂ 'ਚ ਪਾ ਦਿੰਦੇ ਹੋ। ਤਾਂ ਇਸ ਤਰੀਕੇ ਤੁਸੀਂ ਕੋਈ ਵੀ ਚੀਜ਼ ਆਉਂਦੀ ਹੈ ਉਸ ਨੂੰ ਇੱਕ ਮਿੰਟ 'ਚ ਵਾਇਰਲ ਕਰ ਦਿੰਦੇ ਹੋ, ਜੋ ਕਿ ਸਭ ਦੇ ਲਈ ਗਲਤ ਹੈ। ਜਦੋਂ ਤੱਕ ਤੁਹਾਨੂੰ ਵੈਰੀਫਾਈ ਨਹੀਂ ਹੈ ਕਿ ਚੀਜ਼ ਸਹੀ ਹੈ ਗਲਤ ਹੈ, ਉਦੋਂ ਤੱਕ ਤੁਹਾਡਾ ਫਰਜ਼ ਨਹੀਂ ਬਣਦਾ ਕਿ ਉਸ ਨੂੰ ਕਿਸੇ ਹੋਰ ਗਰੁੱਪ ਵਿੱਚ ਸ਼ੇਅਰ ਕਰੋ। ਤਾਂ ਇਹ ਇੱਕ ਖਾਸ ਅਪਡੇਟ ਸਾਰਿਆਂ ਦੇ ਲਈ ਸੀ। ਹੋਰ ਜੋ ਵੀ ਅਪਡੇਟ ਆਏਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।